ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ?
ਗਾਇਸ, ਮੈਨੂੰ ਅੱਜ ਬਹੁਤ ਇੱਕ ਘੈਂਟ ਚੀਜ਼ ਲੱਭੀ ਇੱਥੋਂ, ਮੇਰੇ ਬਚਪਨ ਦੀ ਖੇਡ। ਮੈਂ ਨਿੱਕੇ ਹੁੰਦੇ ਉਹਦੇ ਨਾਲ। ਇਧਰ ਸਿਰ ਵੀ ਚੈੱਕ ਕਰੋ, ਜੂਆਂ ਵੀ ਵੇਖੇ ਤੁਹਾਡੇ। ਜੂਆਂ ਜੂਆਂ ਤਾਂ ਨਹੀਂ ਪਈਆਂ?
ਮੇਰੀ ਸੁਣ ਲਾ ਗੱਲ। ਘਰਦਿਆਂ ਨੇ ਕਿਹਾ ਵਿਆ ਵਾ, 5-5, 10 ਰੁਪਈਆ ਪਿੱਛੇ ਕਿਸੇ ਦੁੱਕੀ ਦੇ ਬੰਦੇ ਦੀ ਗੱਲ ਨਹੀਂ ਸੁਣਨੀ।
ਕੀ? ਛੀ।
ਕਿਸੇ ਪਾਸੋਂ ਭੋਰਾ ਵੀ ਤੁਹਾਡੇ ਕੰਨ ਚੋਂ ਘੁਮਾ ਕੇ ਕੱਢਤਾ ਨਾ, ਇਹਨੂੰ ਵਿਚਾਰੇ ਨੂੰ ਦੌਰਾ ਪੈ ਜਾਣਾ।
ਹਟ ਗੰਦਾ, ਹਟ ਗੰਦਾ। ਲਾਲਾ, ਲਾਲਾ।
ਦੇ, ਮੈਨੂੰ ਨਹੀਂ ਪਤਾ।
ਲਾਲਾ ਪੈਸੇ, ਮੈਨੂੰ ਪਹਿਲਾਂ ਹੀ ਪਤਾ, ਮੈਂ ਪੈਸੇ ਨਾ ਮੰਗ ਲਈ ਰੱਖੜੀ ਬੰਨ੍ਹ ਕੇ। ਮੈਂ ਨਹੀਂ ਬਣਾਉਣੀ।
$100।
ਮੈਂ ਬਣਾਉਣੀ ਨਹੀਂ।
$100 ਦੇ।
ਮੈਂ ਬਣਾਉਣੀ ਨਹੀਂ। ਰੁਪਿੰਦਰ क्या देख रहा है फोन में?
ਪਿਕਅਪ।
ਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ ਨਾਲ ਸਾਡਾ ਅੱਜ ਦਾ ਵਲੌਗ ਸਟਾਰਟ। ਤੇ ਵਲੌਗ ਦੀ ਸ਼ੁਰੂਆਤ ਅੱਜ ਹੋ ਰਹੀ ਰੈਸਟੋਰੈਂਟ ਤੋਂ। ਚੀਜ਼ੀਆਂ ਦੇਖ ਲਓ ਸਾਰਿਆਂ ਨੇ। ਅੱਗੇ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਅਸੀਂ ਕਦੇ ਵੀਡੀਓ ਨਹੀਂ ਬਣਾਈ ਵੈਸੇ। ਅੱਜ ਕੋਈ ਨਹੀਂ ਹੈਗਾ, ਅੱਜ ਵਿਹਲਾ ਪਿਆ, ਅੱਜ ਅਸੀਂ ਵੀਡੀਓ ਬਣਾ ਲਈ ਆ। ਤੇ ਰੋਟੀ ਚੱਕ ਕੇ ਆਪਾਂ ਜਾਣਾ ਆਪਣੀ ਪਿਕਅਪ ਕਰਨ। ਇਸ ਵਾਰੀ ਆਪਣੀ ਪਿਕਅਪ ਇੱਥੋਂ ਨਹੀਂ ਹੈਗੀ, ਇਸ ਵਾਰੀ ਆਪਾਂ ਰਸਤੇ ਤੋਂ ਪਿਕਅਪ ਕਰਨੀ ਹੈ, ਬੈਰੀ ਤੋਂ। ਸੋ ਉਧਰ ਜਾਵਾਂਗੇ। ਲੋ ਜੀ, ਆਪਾਂ ਖੜੇ ਆਂ ਡੀਜ਼ਲ ਪਵਾਉਣ ਤੇ ਅੱਜ ਸਾਨੂੰ ਹੈਗੀ ਬਹੁਤ ਜ਼ਿਆਦਾ ਕਾਹਲੀ, ਕਿਉਂਕਿ ਜਿਹੜੀ ਪਿਕਅਪ ਆ ਉਹ 4 ਵਜੇ ਕਰਨੀ ਆ ਤੇ ਆਪਾਂ ਨੂੰ ਡੀਜ਼ਲ ਵੀ ਤੁਹਾਨੂੰ ਪਤਾ ਹੀ ਆ, ਇੱਥੋਂ ਇੰਸਟਰਕਸ਼ਨਸ ਮਿਲੀਆਂ ਸੀ ਵੀ ਇੱਥੋਂ ਹੀ ਪਵਾਉਣਾ। ਸੋ ਆਪਾਂ ਇੱਥੋਂ ਹੀ ਪਵਾ ਰਹੇ ਆ। ਆਲਮੋਸਟ ਭਰਿਆ ਗਿਆ। ਬਹੁਤ ਜ਼ਿਆਦਾ ਕਾਹਲੀ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਆ ਅੱਜ। ਬਹੁਤ ਮੁਸ਼ਕਲ ਨਾਲ ਲੋਡ ਚੱਕਣਾ, ਕਿਉਂਕਿ ਜੇ ਅੱਜ ਲੋਡ ਨਾ ਚੱਕਿਆ, ਬਾਅਦ ਚ ਲੌਂਗ ਵੀਕਐਂਡ ਆ ਜਾਣਾ। ਉਹ ਡਨ ਹੋ ਗਿਆ, ਇੱਧਰਲਾ ਚਲਾ।
ਬੰਦ ਕਰ, ਰੱਖੇਂਗੀ ਫੇਰ ਚੱਲੂ।
ਆਏ।
ਲੈ ਫੜ।
ਟੈਂਕੀਆਂ ਫੁੱਲ ਕਰ ਲਈਆਂ। ਚੱਲ ਚੱਲ ਬਸ ਹੁਣ ਜਿੰਨਾ ਪੈ ਗਿਆ ਪਾ ਕੇ ਭੱਜ ਲਈਏ ਆਪਾਂ। ਸ਼ੀਸ਼ੇ ਸਾਡੇ ਹੋ ਗਏ ਆ ਸਾਫ਼। ਆ ਮੈਂ ਆਪਦੇ ਬੂਟ ਰੱਖਣ ਨੂੰ ਜਗ੍ਹਾ ਬਣਾਈ ਹੋਈ, ਬੂਟ ਮਾੜੇ ਜਿਹੇ ਯਾਰਡ ਚ ਗੰਦੇ ਹੋ ਗਏ ਸੀ। ਸੋ ਆਪਾਂ ਟਰੱਕ ਨਹੀਂ ਗੰਦਾ ਕਰਨਾ ਤੇ ਸ਼ੂ ਮੈਂ ਇੱਥੇ ਲਾਹ ਦੇਣੇ ਆ।
ਲੋਡ ਚੁੱਕ ਕੇ हम जा रहे हैं इस वक्त जो है ਅਲਬਰਟਾ में। ਸ਼ਾਇਦ ਅਸੀਂ ਐਡਮਿੰਟਨ में ਡਿਲੀਵਰੀ ਕਰਨੀ ਆ। ਹੁਣ ਗਾਂਹ ਕਰਦੇ ਆ ਤੇ ਡੋਰ ਲਾਉਨੇ ਆ। ਚਲੋ ਜੀ, ਗਾਂਹ ਕਰੋ, ਗਾਂਹ करते हैं, ਗਾਂਹ ਕਰ।
ਲਓ ਵੀ ਸੱਜਣੋ, ਦਰਵਾਜ਼ੇ ਲਾ ਕੇ ਤੇ ਆਪਾਂ ਖਿੱਚਦੇ ਹਾਂ ਅੱਗੇ ਵੱਲ। ਕੀ ਲੋਡ ਕੀਤਾ ਤੁਹਾਨੂੰ ਵਿਖਾਵਾਂ? ਲਓ ਜੀ, ਬਸ ਆਹ ਹੀ ਇੰਨਾ ਕੁ ਆ, ਇੰਨਾ ਕੁ ਲੋਡ ਆ, ਬਾਕੀ ਸੈੱਟ ਆ ਕੰਮ। ਇਹ ਲੋਹਾ, ਨਿਰਾ ਲੋਹਾ, ਹੈਵੀ ਹੋਊਗਾ ਕੰਮ। ਵੇਖਣ ਨੂੰ ਹੀ ਲੱਗਦਾ ਵੀ ਥੋੜਾ ਜਿਹਾ ਹੀ ਆ। ਲੱਗ ਜਾ, ਲੱਗ ਜਾ, ਲੱਗ ਜਾ, ਲੱਗ ਜਾ। ਚਲੋ ਜੀ, ਲਾ ਕੇ ਫੇਰ ਕਰਦੇ ਗੱਲ। ਲਓ ਵੀ ਸਾਜਣੋ, हम पहुंच चुके हैं ਹਸਟ और सुबह के बज चुके हैं 3। 3 ਵਜੇ ਆ ਸੁਬਹ ਦੇ ਸੱਜਣੋ ਤੇ ਮੈਂ ਹਸਟ ਪਹੁੰਚ ਚੁੱਕਾ ਵਾਂ। ਕੱਲ ਸ਼ਾਮ ਦਾ ਤੁਰਿਆ ਸੀਗਾ ਮੈਂ ਤੇ ਬੈਰੀ ਤੋਂ ਪਿਕਅਪ ਕਰਕੇ ਤੇ ਮੈਂ ਹਸਟ ਪਹੁੰਚ ਗਿਆ। ਹੁਣ ਪਾਉਂਦੇ ਆ ਕੁੜੀ ਦੀ ਬੁੱਕ ਤੇ ਇਹਨੂੰ ਉਠਾਉਂਦੇ ਆ ਤੇ ਇਹ ਚੱਲੂਗੀ ਅੱਗੇ ਦੇ ਸਫ਼ਰ ਵੱਲ। ਸਾਰੀ ਰਾਤ ਮੈਂ ਚਲਾ ਦਿੱਤਾ, ਬਸ ਹੁਣ ਦਿਨ ਚੜ੍ਹਨ ਵਾਲਾ ਤੇ ਇਹ ਇੱਥੇ ਆਰਾਮ ਫਰਮਾ ਰਹੀ ਹੈ। ਉੱਠ ਓਏ, ਤੈਨੂੰ ਮੈਂ ਕਦੋਂ ਦਾ ਉਠਾਈ ਜਾਂਦਾ ਹੁਣ, ਹੈਂ?
ਉੱਠ ਜਾਂਦੀ ਹਾਂ, ਮੈਨੂੰ ਨੀਂਦ ਬਹੁਤ ਜ਼ਿਆਦਾ ਚੜ੍ਹਨੀ ਹੈ, ਮੈਂ ਬਹੁਤ ਮੁਸ਼ਕਲ ਨਾਲ ਸੁੱਤੀ ਹਾਂ।
ਇਹ ਸਾਡੀ ਥੋੜੀ ਗਲਤੀ ਇਹਦੇ 'ਚ। ਕੀ ਕਰੀਏ ਸੱਜਣੋ, ਦੱਸੋ ਤੁਸੀਂ ਕੀ ਕੀਤਾ ਜਾਵੇ ਇਹਨਾਂ ਦਾ? ਉਦੋਂ ਫੋਨ ਚਲਾਉਣੋਂ ਨਹੀਂ ਹਟਦੇ ਇਹ ਸੱਜਣ।
ਫੋਨ ਵੀ ਨਹੀਂ ਚਲਾਇਆ।
ऐसे ही करते हैं ये भाई साहब जो हैं, इसी में मज़ा कर रहे हैं। ਕੀ ਕਰ ਸਕਦੇ ਹਾਂ? ਮੈਂ ਤਾਂ ਇੱਥੇ ਖੜਾ, ਨਾ ਮੈਂ ਉੱਧਰ ਜੋਗਾ, ਨਾ ਮੈਂ ਉੱਧਰ ਜੋਗਾ, ਨਾ ਮੈਂ ਚਲਾ ਸਕਦਾ, ਨਾ ਮੈਂ ਖੜ ਸਕਦਾ। ਮੈਨੂੰ ਸਮਝ ਨਹੀਂ ਆ ਰਹੀ। I don't know मैं क्या करूं। ਲੋ ਵੀ ਸੱਜਣੋ, ਮਾਰ ਕੇ ਛਿੱਟੇ ਛੁੱਟੇ ਠਾਉਨੇ ਆ ਇਹਨੂੰ। ਐਂ ਤਾਂ ਔਖਾ ਹੋ ਜਾਣਾ ਕੰਮ।
ਗੁੱਡ ਮਾਰਨਿੰਗ ਵੀ ਸਾਰਿਆਂ ਨੂੰ, ਤੇ ਨਵਾਂ ਵਲੌਗ ਸ਼ੁਰੂ ਅੱਜ ਮੇਰਾ। ਫਸਟ ਵਲੌਗ ਹੀ ਲੱਗਦਾ, because ਮੈਂ ਸੈਕਿੰਡ ਬੁੱਕ, ਫਸਟ ਬੁੱਕ ਚੱਲਦੀ ਕੋਈ ਵਲੌਗ ਬਣਾਇਆ ਨਹੀਂ। ਤੇ ਆਪਾਂ ਪਹੁੰਚ ਗਏ ਆਲਮੋਸਟ ਐਡਮਿੰਟਨ। ਤੁਹਾਨੂੰ ਪਤਾ ਹੀ ਆ, ਆਪਣੀ ਡਿਲੀਵਰੀ ਇਸ ਵਾਰੀ ਸੀਗੀ ਐਡਮਿੰਟਨ, ਤੇ ਮੇਰੀ ਰਹਿ ਗਈ ਬੁੱਕ 2.5 ਕੁ ਘੰਟਿਆਂ ਦੀ। ਤੇ ਹੁਣ ਮੇਰੇ ਸਾਹਮਣੇ ਇੱਕ ਬੜੀ ਭੈੜੀ ਸਿਚੁਏਸ਼ਨ ਆ ਗਈ ਆ। ਮੇਰੇ ਨਾਲ ਅੱਗੇ ਵੀ ਇੱਕ ਵਾਰੀ ਇਹ ਚੀਜ਼ ਹੋਈ ਹੈ, ਜਦੋਂ ਕਿਸੇ ਨੇ ਟਰੱਕ ਖੜਾਇਆ ਹੋਵੇ ਤਾਂ ਆਪਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਕਿੱਧਰ ਦੀ ਕੱਢੀਏ। ਹੁਣ ਮੇਰੇ ਨਾਲ ਵੀ ਉਹੀ ਚੀਜ਼ ਹੋਈ ਆ। ਹੁਣ ਮੈਂ ਦੇਖ ਕੇ ਆਈ ਆ ਰਾਹ, ਮੈਨੂੰ ਲੱਗ ਰਿਹਾ ਪਿੱਛੋਂ ਦੀ ਆ। ਪਰ ਜਿਹੜੇ ਹਿਸਾਬ ਨਾਲ ਮੇਰਾ ਟਰੱਕ ਖੜਾ ਹੋਇਆ ਤੇ ਪਿੱਛੇ ਕਰਨਾ ਹੁਣ ਮੈਨੂੰ ਲੱਗਦਾ ਔਖਾ ਵਾ, ਤੇ ਕਿਉਂਕਿ ਕੋਈ ਹੈ ਵੀ ਨਹੀਂ ਨਾਲ। ਤੇ ਹੁਣ ਮੇਰਾ ਮੂਹਰੋਂ ਦੀ ਮੈਨੂੰ ਰਾਹ ਪਤਾ ਨਹੀਂ, ਜਾਂ ਮੈਨੂੰ ਜਾ ਕੇ ਦੇਖ ਕੇ ਆਉਣਾ ਪੈਣਾ ਫੇਰ ਉੱਧਰ ਦੀ। ਤੇ ਹੈਗਾ ਉੱਧਰ ਵਨ ਵੇ, ਉੱਧਰ ਦੀ ਜੇ ਮੈਂ ਕੱਢ ਲਿਆ ਤਾਂ ਸਿਰਫ ਮੈਂ ਇੱਧਰ ਨੂੰ ਜਾ ਸਕਦੀ ਹਾਂ, ਪਰ ਮੈਂ ਜਾਣਾ ਉੱਧਰ ਨੂੰ।
ਆਹ ਸਿਚੁਏਸ਼ਨ ਮੇਰੇ ਨਾਲ ਦੂਜੀ ਵਾਰੀ ਹੋਈ ਤੇ ਮੈਨੂੰ ਸਭ ਤੋਂ ਭੈੜੀ ਲੱਗਦੀ ਆ ਕਿ ਕਿਸੇ ਨੇ ਟਰੱਕ ਖੜਾਇਆ ਹੋਵੇ, ਦੂਜੇ ਨੇ ਉਹ ਸੌਂ ਵੀ ਗਿਆ, ਹੁਣ ਮੈਨੂੰ ਉਠਾ ਵੀ ਨਹੀਂ ਸਕਦੀ। ਤੇ ਹੁਣ ਆਪਾਂ ਫਿਗਰ ਆਊਟ ਕਰਦੇ ਹਾਂ ਆਹ ਚੀਜ਼ ਮੈਂ ਕਿੱਧਰ ਦੀ ਟਰੱਕ ਖੜ੍ਹਾ। ਮੈਂ ਮੈਪ ਮੂਪ ਬੜਾ ਵੇਖਿਆ, ਪਰ ਮੈਨੂੰ ਆਏਂ ਨਹੀਂ ਪਤਾ ਵੀ ਇੱਧਰ ਟਰੱਕਾਂ ਨੇ ਰਾਹ ਨਾ ਬਲੌਕ ਕੀਤਾ ਹੋਵੇ, ਕਿਉਂਕਿ ਕਾਫੀ ਟਰੱਕ ਖੜੇ ਹੋਏ ਆ ਰਾਤ ਦਾ ਟਾਈਮ ਕਰਕੇ। ਤੇ ਚਲੋ ਫਿਗਰ ਆਊਟ ਕਰਦੇ ਆ। ਤੇ ਬਸ 2.5 ਘੰਟੇ ਦੀ ਮੇਰੀ ਅੱਜ ਲਾਸਟ ਵਾਲੀ ਬੁੱਕ ਆ, ਅੱਗੇ 5 ਕੁ ਘੰਟਿਆਂ ਦੀ ਹੁੰਦੀ ਆ ਤੇ 2.5 ਘੰਟਿਆਂ 'ਚ ਆਪਾਂ ਪਹੁੰਚ ਜਾਣਾ ਆਪਣੇ ਡੈਸਟੀਨੇਸ਼ਨ ਤੇ। ਤੇ ਡਿਲੀਵਰੀ ਕਹਿੰਦੇ ਅੱਜ ਨਹੀਂ ਹੋਣੀ, ਸੋ ਆਪਾਂ ਨੂੰ ਅੱਜ ਦੀ ਪੈ ਜਾਣੀ ਆ ਵੇਟਿੰਗ ਤੇ ਕੱਲ੍ਹ ਨੂੰ ਕਰਨੀ ਆਪਾਂ ਡਿਲੀਵਰੀ ਤੇ ਫਿਰ ਉਸ ਤੋਂ ਬਾਅਦ ਆਪਣੀ ਪਿਕਅਪ ਹੋਊਗੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਗਾਇਸ, ਮੈਨੂੰ ਅੱਜ ਬਹੁਤ ਇੱਕ ਘੈਂਟ ਚੀਜ਼ ਲੱਭੀ ਇੱਥੋਂ, ਮੇਰੇ ਬਚਪਨ ਦੀ ਖੇਡ। ਮੈਂ ਨਿੱਕੇ ਹੁੰਦੇ ਇਹਦੇ ਨਾਲ ਬਹੁਤ ਖੇਡਦੇ ਹੁੰਦੇ ਸੀਗੇ। Oh my God, I love it. ਤੇ ਆਹ ਮੈਂ ਹੁਣ ਖਰੀਦ ਕੇ ਲੈ ਕੇ ਜਾਊਂਗੀ ਇੱਥੋਂ। ਇੱਕ ਹੋਰ ਦਿਖਾਉਂਦੀ ਆ, ਇੱਕ ਆਹ ਬੈਂਡ ਹੱਥ ਤੇ ਪਾਉਣ ਵਾਲੇ, ਕਿੰਨੇ ਸੋਹਣੇ ਸੋਹਣੇ ਜਾਨਵਰ ਆ। ਮੇਰੇ ਭਰਾ ਵਾਸਤੇ, ਬਾਂਦਰ ਵਾਸਤੇ ਬਾਂਦਰ। ਹੋਰ ਵੀ ਕੁਝ ਪਿਆ ਹੋਇਆ ਇੱਥੇ। ਆਹ ਕੀ ਲਾਸ਼ ਜੀ ਇਹ ਤਾਂ। ਹਾਏ, ਓ ਮਾਈ ਗॉड, ਆ ਬੜਾ ਘੈਂਟ ਪਿਆ। ਫਿਰ ਉਸੇ ਸ਼ੇਪ ਚ ਆ ਜਾਂਦੀ ਆ। ਲੋ ਜੀ ਗਾਇਜ਼, ਫਾਈਨਲੀ ਫਾਈਨਲੀ ਅਸੀਂ ਪਹੁੰਚ ਗਏ ਆ ਆਪਣੇ ਡਿਲੀਵਰੀ ਲੋਕੇਸ਼ਨ ਵਾਲੀ ਸਿਟੀ ਤੇ। ਤੇ ਇੱਥੇ ਆਪਾਂ ਡਿਲੀਵਰੀ ਕਰਨੀ ਆ। ਸੋ ਡਿਲੀਵਰੀ ਕਰਨੀ ਆ ਸਵੇਰੇ, ਆਪਾਂ ਪਹਿਲਾਂ ਹੀ ਪਹੁੰਚ ਗਏ ਆ। ਤੇ ਹੁਣ ਆਪਾਂ ਸ਼ਾਵਰ ਸ਼ੂਵਰ ਲੈ ਲਿਆ, ਵਿਹਲੇ ਹੋਏ ਬੈਠੇ ਆ, ਹੋਰ ਕੋਈ ਕੰਮ ਹੈ ਨਹੀਂ ਆ। ਵੇਟਿੰਗ ਪਈ, ਕਾਫੀ ਟਾਈਮ ਬਾਅਦ ਵੇਟਿੰਗ ਪਈ ਆ, ਕਿਉਂਕਿ ਅੱਗੇ ਆਪਾਂ ਨੂੰ ਕਦੇ ਵੇਟਿੰਗ ਪਈ ਨਹੀਂ ਆ। ਤੇ ਸਾਡੀ ਜੈਂਸ ਵੀ ਇੱਥੇ ਕਿਤੇ ਬੈਠੀ ਹੋਣੀ ਆ। ਹਾਈ ਜੈਂਸ, ਹਾਈ ਜੈਂਸ।
ਰਾਮ ਰਾਮ ਸਭੇ ਭਾਈਆਂ ਦੇ।
ਦੇਖ ਹੀ ਨਹੀਂ ਰਿਹਾ ਤੂੰ।
ਕੀ ਹਾਲ ਛੇ?
ਦੇਖ ਹੀ ਨਹੀਂ ਰਿਹਾ ਤੂੰ।
ਹਨੇਰਾ ਨਾ, ਮੈਂ ਹਨੇਰੇ 'ਚ ਘੱਟ ਹੀ ਦਿਖਦਾ।
ਓ ਦਿਖ ਗਿਆ, ਦਿਖ ਗਿਆ। ਗਿਫਟ ਦਿਖਾਈ ਜਿਹੜਾ ਮੈਂ ਤੈਨੂੰ ਗਿਫਟ ਲਿਆ ਕੇ ਦਿੱਤਾ। ਮੈਂ ਆਪਦੇ ਭਰਾ ਨੂੰ ਇੱਕ ਗਿਫਟ ਲਿਆ ਕੇ ਦਿੱਤਾ ਗਾਇਸ। ਮੈਂ ਫਿਰ ਤੇਰੇ ਹੱਥ ਤੇ ਪਾਉਂਗਾ, ਪਲੀਜ਼। ਚੱਲ ਚੱਲ, ਆਪੇ ਪਾ ਕੇ ਦਿਖਾ ਦੇ।
ਵਿਖਾਉਣਾ ਨਹੀਂ ਅਜੇ ਇੱਧਰ।
ਲੁਕੋ ਲਿਆ, ਲੈ ਦੇਖੋ।
ਆਹ ਗਿਫਟ ਆ।
ਦੂਜੇ ਪਾਸੇ ਨੂੰ ਦਿਖਾ, ਦਿਖ ਨਹੀਂ ਰਿਹਾ।
ਇਹ ਐਵੇਂ ਕਰਕੇ ਨਿੱਕੇ ਹੁੰਦੇ ਐ ਨਹੀਂ ਕਰ ਦਿੰਦੇ।
ਦੇਖਿਆ ਕਿੰਨਾ ਸੋਹਣਾ ਲਿਆ ਕੇ ਦਿੱਤਾ। ਮੰਨਦਾ ਫਿਰ?
ਮੰਨਦੇ ਆ ਮੇਰਾ, ਕਿੱਡੀ ਸੋਹਣੀ ਆ ਸ਼ੇਰ ਵਾਲੀ ਵਾਚ।
ਵਾਚ ਦੇਖੋ, ਮੈਂ ਵਾਚ ਗਿਫਟ ਕੀਤੀ ਉਹਨੂੰ। ਹੁਣ ਬਰਥਡੇ ਗਿਫਟ ਮਿਲ ਗਿਆ, ਹੁਣ ਤਿੰਨ ਪੰਜ ਨਹੀਂ ਕਰਨੀ ਮੇਰੇ ਨਾਲ। This is your birthday gift.
ਆ ਬਰਥਡੇ ਗਿਫਟ ਆ?
ਹਾਂ। ਹਾਏ, ਹੁਣੇ ਤਾਂ ਕਹਿੰਦਾ ਸੀ ਕਿੰਨਾ ਸੋਹਣਾ, ਕਿੰਨਾ ਸੋਹਣਾ, ਤੇ ਹੁਣੇ ਕਹਿੰਦਾ ਆ ਬਰਥਡੇ ਗਿਫਟ ਆ।
ਮੈਂ ਤਾਂ ਸੋਚਿਆ ਸੀ ਤੂੰ ਮੈਨੂੰ ਐਕਸਲੇਟਰ ਲੈ ਕੇ ਦੇਏਂਗੀ।
ਹਾਂ, ਮੈਂ ਬਰਥਡੇ ਹੁਣੇ ਹੁਣੇ ਸਾਰਿਆਂ ਦੇ ਸਾਹਮਣੇ ਬੰਦਾ ਕਹਿ ਕੇ ਹਟਿਆ, ਹਾਂ ਬਹੁਤ ਸੋਹਣੀ, ਵੇਖਿਆ ਕਿੰਨੀ ਸੋਹਣੀ। ਤੇ ਜੇ ਮੈਂ ਕਹਿਤਾ ਵੀ ਬਰਥਡੇ ਗਿਫਟ ਆ ਤੇ ਆਖੇ ਲੈ ਇਹ ਕਾਹਦਾ ਬਰਥਡੇ ਗਿਫਟ ਆ?
ਤੇ ਬਹੁਤ ਸੋਹਣੀ, ਪਰ ਤੂੰ ਐਕਸਲੇਟ ਲੈ ਕੇ ਦੇਣੀ ਆ।
ਕਿਹੜੀ ਐਕਸਲੇਟ? ਉਥੇ ਪਈਆਂ ਐਕਸਲੇਟ ਵੀ ਲਿਆ ਦਿੰਨੀ ਆ।
ਉਹ ਨਹੀਂ,
ਉਥੇ ਮਾਮਿਆਂ ਦੀ ਗੱਡੀ ਵੀ ਪਈ, ਉਥੇ ਟਰੱਕ ਵੀ ਪਿਆ, ਦੱਸ ਕੀ ਲੈਣਾ?
ਐਕਸਲੇਟ।
ਮੇਰੀ ਜੇਬ ਤਾਂ ਇੰਨਾ ਕੁ ਐਕਸਲੇਟ ਹੀ ਚੱਲਦੀ ਆ, ਜਿਹੜੀ ਮੇਰੀ ਜੇਬ 'ਚ ਆ ਜਾਵੇ ਐਕਸਲੇਟ ਉਹੀ ਲਿਆ ਸਕਦੀ ਆ।
ਇਹ ਥੋੜੀ ਕੋਈ ਗੱਲ ਆ ਸੱਜਣੋ, ਇਹਨੂੰ ਸਮਝਾਓ ਕੁਛ।
ਐਡੀ ਰਿਚ ਨਹੀਂ ਹੈਗੀ ਮੈਂ।
ਲੈ, ਆਪਦੇ ਭਰਾ ਨੂੰ ਐਕਸਲੇਟ ਵੀ ਤਾਂ ਗਿਫਟ ਵੀ ਤਾਂ
ਨਹੀਂ ਆ ਮੈਂ ਹਾਏ ਕਹਿੰਦਾ ਕਿੰਨਾ ਸੋਹਣਾ, ਜੇ ਮੈਂ ਕਹਤਾ ਵੀ ਬਰਥਡੇ ਗਿਫਟ ਆ ਤੇ ਉੱਥੇ ਹੀ ਬਦਲ ਗਿਆ। ਤੈਨੂੰ ਨਹੀਂ ਸੋਹਣਾ ਲੱਗਾ?
ਆਪਾਂ ਵੀ ਤਾਂ ਆਪਦੀ ਵੀ ਤਾਂ ਭੈਣ ਨੂੰ ਭਰਾ ਨੂੰ ਵੀ ਤਾਂ ਐਕਸਲੇਟ ਵੀ ਤਾਂ ਗਿਫਟ ਵੀ ਤਾਂ ਕਰ ਸਕਦੇ ਵੀ ਤਾਂ ਸੋਨੂੰ ਵੀ ਤਾਂ ਸੀਤੋ ਵਾਲਾ ਵੀ ਤਾਂ ਉਸਤਾਦ ਵੀ ਤਾਂ ਕਹਿੰਦਾ ਵੀ ਤਾਂ ਹੈਗਾ ਵੀ ਇਹ ਤਾਂ।
ਨਹੀਂ ਨਹੀਂ, ਤੈਨੂੰ ਨਹੀਂ ਸੋਹਣਾ ਲੱਗਾ, ਤੈਨੂੰ ਨਹੀਂ ਸੋਹਣਾ ਲੱਗਾ। ਹਾਂ ਤੇ ਫਿਰ this is your birthday gift,
ਇਹ ਤਾਂ ਸੋਹਣਾ ਵਾ, ਪਰ ਚੱਲ ਸਾਰ ਲੈਨੇ ਭਾਈ।
ਠੀਕ ਆ?
ਇਹ ਵੱਡੇ ਗਿਫਟ ਆ ਸੱਜਣੋ।
ਦਿਖਾ ਸਾਰਿਆਂ ਨੂੰ ਬਰਥਡੇ ਗਿਫਟ, ਕਿੰਨਾ ਸੋਹਣਾ ਬਰਥਡੇ ਗਿਫਟ ਦਿੱਤਾ ਨਾ ਮੈਨੂੰ।
ਪੁੱਠਾ ਹੋ ਗਿਆ। ਓ ਨੋ।
हम छत पर बैठे हुए हैं, ये उधर बैठे हुए हैं, ਮੈਂ ਉਤਲੇ ਫਲੋਰ ਤੇ ਹਾਂ।
हम निचले फ्लोर पर हैं, ये ਉੱਪਰਲੇ ਫਲੋਰ ਪਰ ਹੈ, ਹਮ ਬੇਸਮੈਂਟ ਮੇ ਹੈ। ਆ ਸੱਜਣੋ, ਇਹਦੇ 'ਚ ਪੌੜੀ ਵੀ ਲੱਗੀ ਆ, ਵਿਖਾਵਾਂ ਤੁਹਾਨੂੰ।
ਦਿਖਾ
ਉਰੇ ਲਿਆ।
ਭਾਈ, ਹੁਣ ਰੁਕ ਜਾ, ਪੌੜੀ ਖੋਲ ਕੇ ਦਿਖਾਊਗਾ। ਲਓ ਜੀ, ਆ ਦੇਖੋ, ਹੁਣ ਇਹਦੇ ਹੱਥ ਨਿਚਲੇ ਰਹੇ ਨਹੀਂ।
ਕੋਈ ਸੱਜਣੋ, ਇਸ ਤਰ੍ਹਾਂ ਇਸ ਪ੍ਰਕਾਰ ਇਹਦੇ 'ਚ ਪੌੜੀ ਲੱਗੀ ਹੋਈ ਹੈ। ਇਹ ਤੇ ਚੜ ਕੇ ਆਪਾਂ ਉੱਪਰ ਜਾ ਸਕਦੇ ਹਾਂ ਤੇ ਇਹ ਇੱਥੋਂ ਐ ਇਕੱਠੀ ਹੋ ਜਾਂਦੀ ਸੱਜਣੋ, ਐ ਕਰਕੇ
ਮੂੰਹ ਤੇ ਨਾ ਮਰਵਾ ਲਈ ਹੁਣ।
ਐ ਇਕੱਠੀ ਹੋ ਗਈ ਨਾ, ਇਹਦੇ ਨਾਲ ਹੀ ਐ ਸੈੱਟ ਹੋ ਜਾਂਦੀ ਹੈ।
ਉਹ ਗਾਰਬੇਜ ਚੱਕ, ਥੱਲੇ ਗਾਰਬੇਜ ਸਿੱਟਿਆ ਆ
ਪਤਾ ਹੀ ਨਹੀਂ ਲੱਗਦਾ ਵੀ ਕੀ ਉਹਨੂੰ ਕਹਿੰਦੇ ਆ।
ਬਿਨ ਚ ਸੈੱਟ ਨੂੰ। ਜੇ ਥੱਲੇ ਖਲਾਰਾ ਤੇ ਹਰਪਿੰਦਰ, ਹਾਏ ਕਿੰਨਾ ਗੰਦਾ। ਇਹ ਚਾਹ ਸਾਫ਼ ਕੀਤੀ ਇਹਦੇ ਨਾਲ ਡੁੱਲੀ ਤੋਂ। ਉਹਦੇ ਚਾਹ ਵਾਲਾ ਮਿੱਠੇ ਵਾਲਾ ਸੈੱਟ, ਇਹਨੂੰ ਬਿੰਨ ਚ ਸੈੱਟ।
ਉੱਤੇ ਨਾ ਸੈੱਟ ਦੀ, ਕੋਈ ਨਹੀਂ, ਫਿਰ ਸੈੱਟ ਦਿੰਨੇ। सज्जनों, ये जो है यहाँ पर पौड़ी लगी हुई है, ये जो हमारी अलमारी है, ये जो हमारी फ्रिज है, ये जो हमारा कबड़ है,
<laughs> जी जो ये हमारा छोटा सा घर है, यहाँ पे हमने दवाइयाँ, चमचे, बला बला बला, खंड, मिठा, पता नहीं क्या क्या रखा हुआ है।
ये जो हमारा खाने पीने का सिस्टम है। यहाँ पर रख के चाय पी सकते हैं, रोटी खा सकते हैं।
इसको करो बंद। अब नीचे वाले में हमने सिलेंडर रखा हुआ है, उस वहां पर दो खाने हैं।
नीचे वाला भी ऐसे कुछ ऐसे खुलता है।
ਬਸ ਬੰਦ ਕਰ ਦੇ ਇਹਨੂੰ, ਖਲਾਰਾ ਨਾ ਪਾਈ, ਮੈਨੂੰ ਹੀ ਚੱਕਣਾ ਪੈਣਾ ਬਾਅਦ ਚ।
ओ नो,
ਇਧਰ ਹੈ, ਇੱਧਰ ਸਾਰਿਆਂ ਨਾਲ ਜ਼ਰੂਰੀ ਚੀਜ਼ ਭਾਈ ਆ, ਸਾਡੇ ਮੁੰਡੇ ਨੇ ਇੱਕ ਪੂਰਾ ਡੱਬਾ ਭਰ ਕੇ ਰੱਖਿਆ ਕੰਨਾਂ 'ਚ ਮਾਰਨ ਵਾਲਿਆਂ ਦਾ।
ਨਹੀਂ ਟੇਢਾ ਕਰੀ ਨਹੀਂ ਫੋਨ ਟੇਢਾ ਕਰ ਰਹੀ ਤੂੰ।
ਆ ਉੱਪਰ ਸਾਡੇ ਆ ਪਏ ਆ, ਆ ਦੇ ਇੰਨੇ ਸਾਰੇ ਆਪਣੇ ਹੈਂਗਰ ਇੱਥੇ ਹੀ ਪਏ ਆ, ਹਨਾ?
ਯੈਸ ਬੌਸ।
ਕਿੰਨੇ ਹੈਂਗਰ ਪਏ ਹੋਏ ਇੱਥੇ, ਪਰ ਅਸੀਂ ਨਹੀਂ ਰੱਖੇ ਵੈਸੇ।
ਇਧਰਲੇ ਪਾਸੇ ਓਵਨ ਦਾ ਥਾਂ ਵਾ।
ਇਧਰ ਕਲੀਨਰ ਵਾਲੇ, ਇੱਥੇ ਓਵਨ ਦਾ ਥਾਂ। ਇਹ ਸੀ ਆਪਣਾ ਟਰੱਕ ਅੱਜ ਦਿਖਾ ਰਹੇ ਹਾਂ ਸਾਰਿਆਂ ਨੂੰ, ਵੈਸੇ ਇੱਕ ਇਹਦਾ ਟਰੱਕ ਨਹੀਂ ਵਿਖਾਇਆ। ਆਹ ਦੇਖ ਲਓ, ਦੇਖ ਲਓ ਸਾਰਿਆਂ ਨੇ। ਆਹ ਕੱਪੜੇ, ਤੇਰਾ ਬੈਗ ਕਿੱਥੇ ਆ ਇੱਕ?
ਜਿੱਥੋਂ ਚੱਕਿਆ ਹੁੰਦਾ ਸਮਾਨ ਉੱਥੇ ਨਹੀਂ ਰੱਖਣਾ ਹੁੰਦਾ।
ਮੇਰਾ ਬੈਗ ਕਿੱਧਰ ਗਿਆ? ਮੈਂ ਕਿਤੇ ਉੱਥੇ ਤਾਂ ਨਹੀਂ ਛੱਡ ਆਇਆ?
ਹਾਂ ਹਾਏ,
ਓ ਨੋ, ਸੂਟਕੇਸ ਚ 50 ਤੋਖੋ ਖਾਏ।
ਝੋਲੇ 'ਚ ਬਹੁਤ ਕੁਛ ਆ। ਇਹ 'ਚ ਸ਼ੀਸ਼ਾ ਵੀ ਲੱਗਾ ਹੋਇਆ ਇਧਰਲੀ ਸਾਈਡ। ਸ਼ੀਸ਼ਾ ਸ਼ੀਸ਼ਾ ਸ਼ੀਸ਼ਾ।
ਸੱਜਣੋ, ਇੱਕ ਆਹ ਬੈਗ ਹੈ ਮੇਰਾ, ਇੱਕ ਆਹ ਵਾਲਾ ਬੈਗ ਮੇਰਾ।
ਇੰਨਾ ਸਮਾਨ ਲੈ ਕੇ ਆਉਂਦਾ ਦਿਲੋਂ ਮੈਂ ਕੁਛ ਨਹੀਂ ਨਾ, ਮੇਰਾ ਸਿਰਫ ਇੱਕ ਛੋਟੂ ਜਿਹਾ ਬੈਗ ਇੱਥੇ ਪਿਆ ਹੋਣਾ।
ਇਹਦੀ ਇੱਕ ਕੈਟ ਆ।
ਆ ਸਾਰਾ ਦੇਖ, ਉਹ ਸ਼ੀਸ਼ਾ
ये है शीशा, यहाँ पर कुछ भी रख सकते हैं।
ਤੇ ਉਹ ਇੱਕ ਛੋਟਾ ਜਿਹਾ ਖਾਨਾ ਜਿਹੜਾ ਉਹਦੇ 'ਚ ਸਾਡਾ ਸਮਾਨ ਪਿਆ।
ਆ ਕਿਹਨੇ ਸੁੱਟਿਆ ਪਿੱਤਲ?
ਇਹ ਨਹੀਂ ਨਹੀਂ, ਵਿੱਚ ਪਿੱਕਲ ਆ, ਤਾਂ ਨਹੀਂ ਸੁੱਟਿਆ ਸੀ ਮੈਂ।
ਹੈਗਾ ਵਾ।
ਹਾਂ, ਪਿੱਕਲ ਆ ਥੋੜਾ ਜਿਹਾ। ਹਾਏ ਨੀ, ਚਾਹ ਪੂੰਜੇ ਵਾਲਾ ਉਹਦੇ ਉੱਤੇ ਰੱਖਤਾ ਈ। ਉਹ ਇੱਕ ਉਹ ਖਾਨੇ ਅਸੀਂ ਦੋਨੇ ਵੰਡੇ ਹੋਏ ਆ। ਥੱਲੇ ਵਾਲਾ ਖਾਨਾ ਮੇਰਾ ਤੇ ਉੱਤੇ ਵਾਲਾ ਖਾਨਾ
ਇਹ ਖਾਨੇ ਚ ਇਹਦਾ ਵਾ, ਆਹ ਵਾਲੇ ਖਾਨੇ ਚ ਮੇਰਾ ਵਾ।
ਆ ਇਹਦਾ ਸਮਾਨ, ਜੋ ਕਿ ਇਹਨੇ ਕਦੇ ਵਰਤਿਆ ਹੀ ਨਹੀਂ ਹੋਣਾ ਲੱਗਦਾ।
ਮੁੱਕੀਆਂ ਨਾ ਵਾਲੀ।
ਵਰਤਿਆ ਤਾਂ ਨਹੀਂ? ਬੁਰਸ਼ ਕੀਤਾ?
ਹਾਂ,
ਦੰਦ ਦਿਖਾ ਇੱਧਰ, ਦਿਖਾ,
ਨੇਲਸ ਵੀ ਚੈੱਕ ਕਰ ਲਓ ਮੈਡਮ ਜੀ।
ਦਿਖਾਓ ਨੇਲਸ। ਨੇਲ ਕੱਟੇ, ਨੇਲ ਨਹੀਂ ਕੱਟੇ ਹੈ।
ਕੱਲ ਨੂੰ ਭਾਪੇ ਤੋਂ ਲਿਆ।
ਇਧਰ ਸਿਰ ਵੀ ਚੈੱਕ ਕਰੋ, ਜੂਆਂ ਵੀ ਵੇਖੇ ਤੁਹਾਡੇ, ਜੂਆਂ ਤਾਂ ਨਹੀਂ ਪਈਆਂ?
ਮੇਰੀ ਸੁਣ ਲਾ ਗੱਲ, ਘਰਦਿਆਂ ਨੇ ਕਿਹਾ ਵਿਆ ਵਾ 5-5 10 ਰੁਪਈਆ ਪਿੱਛੇ ਕਿਸੇ ਦੁੱਕੀ ਦੇ ਬੰਦੇ ਦੀ ਗੱਲ ਨਹੀਂ ਸੁਣਨੀ।
ਜੂਆਂ ਤਾਂ ਨਹੀਂ ਪਈਆਂ ਤੁਹਾਡੇ? ਕੀ?
ਹਾਂ, ਫਾਈਨ ਭਰ ਦੂੰਗਾ, ਨੋ ਨੂੰ ਤੋਂ ਕੁਛ ਨਹੀਂ ਕਹਿਣਾ।
ਮੈਂ ਕਿਹੜਾ ਤੈਨੂੰ ਕੁਛ ਕਿਹਾ?
ਪਾਪੇ ਸਾਡੇ ਨੂੰ ਸਿੱਧੀ ਗੱਲ ਵਾ, 10 ਰੁਪਏ ਲੈ ਲਈ ਫਾਈਨ ਆਪਦਾ ਜਿਹੜਾ ਲੈਣਾ।
ਤੁਸੀਂ ਦੱਸਾਂ ਪਤਾ
ਅਸੀਂ ਸਾਡੇ ਜਦੋਂ ਅਸੀਂ ਛੁੱਟੀ ਕਰਨੀ, ਮੈਡਮ ਕਹਿੰਦੀ ਹੁੰਦੀ ਸੀ 10 20 ਡਾਲਰ, ਉਹ 20 ਡਾਲਰ ਨਹੀਂ 20, ਹਾਂ ਫਾਈਨ।
10-20 ਰੁਪਏ ਫਾਈਨ ਹੁੰਦਾ ਇਹ ਛੁੱਟੀ ਦਾ।
ਅਸੀਂ ਕਹਿੰਦੇ ਸੀ ਕੋਈ ਚੱਕਰ ਨਹੀਂ, ਲੈ ਲਈ। ਅਸੀਂ ਨਹੀਂ ਅਰਜ਼ੀਆਂ ਅਰਜ਼ੀਆਂ ਭੇਜ ਕੇ ਤੁਹਾਨੂੰ ਮਿੰਨਤਾਂ ਕੱਢਦੇ ਤੁਹਾਡੀਆਂ ਵੀ ਸਾਨੂੰ ਛੁੱਟੀ ਦਿੱਤੀ ਜਾਵੇ। ਸਾਡੇ
ਆਹ ਵੀਡੀਓ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਤੱਕ ਪਹੁੰਚਾ ਦਿੱਤੀ ਜਾਵੇ। ਆਪਾਂ ਇਹ ਵੇਖਣਾ ਵੀ ਇਹ ਗੱਲ ਸੱਚੀ ਆ ਕਿ ਇਹਨੇ ਆਪਦੇ ਵੱਲੋਂ ਟੁੱਲ ਲਾਇਆ।
ਬਹੁਤ ਜੁਰਮਾਨਾ ਦਿੱਤਾ ਮੈਂ, ਬਹੁਤ ਜੁਰਮਾਨਾ ਭਰਿਆ। ਮੇਰੇ ਨਾਲ ਦਿਆਂ ਨੂੰ ਪਤਾ, ਮੈਂ ਬਹੁਤ ਛੁੱਟੀਆਂ ਕੀਤੀਆਂ, ਬਹੁਤ ਪੈਸੇ ਦਿੱਤੇ ਮੈਂ ਤਾਂ।
ਤੇ ਇੰਨੀਆਂ ਛੁੱਟੀਆਂ ਕਰਕੇ ਕਿੱਥੇ ਜਾਂਦਾ ਹੁੰਦਾ ਸੀ? ਇਹ ਵੀਡੀਓ ਡੈਡੀ ਤੱਕ ਪਹੁੰਚਾਈ ਜਾਵੇ, ਇਹ ਵੀਡੀਓ ਜਲਦ ਤੋਂ ਜਲਦ ਡੈਡੀ ਤੱਕ ਪਹੁੰਚਾਈ ਜਾਵੇ ਤਾਂ ਕਿ ਡੈਡੀ ਇਹਨੂੰ ਪੁੱਛੇ ਵੀ ਇਹ ਕਿੱਥੇ ਛੁੱਟੀਆਂ ਕਰਕੇ ਗਈ। ਘਰੋਂ ਤਾਂ ਇਹ ਰੋਜ਼ ਸਕੂਲੇ ਜਾਂਦਾ ਹੁੰਦਾ ਸੀ। ਓਏ ਬਦਤਮੀਜ਼ੇ, ਪੰਗੇ ਨਹੀਂ ਲੈਣੇ। ਇਹ ਤਾਂ ਵੀਡੀਓ ਹੁਣ ਡੈਡੀ ਕੋਲੇ ਜਾਊ ਅੱਜ।
ਵਾਇਰਲ ਹੋਏ ਨਹੀਂ ਇਹ ਵੀਡੀਓ, ਵਾਇਰਲ ਹੋਏ।
ਵਾਇਰਲ ਡੈਡੀ ਕੋਲੇ ਵਾਇਰਲ ਹੋ ਕੇ ਜਾਊਗੀ ਤੇਰੀ। ਨਾ ਬਸ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹੀ ਲੱਭ ਰਿਹਾ ਵਾ।
ਮਾਰ ਲਿਆ ਕਰੋ ਕਦੇ ਕੰਨ ਕੋਨੂੰ ਸਾਫ਼ ਕਰ ਲਿਆ ਕਰੋ।
ਸਾਡੇ ਕੰਨ ਸਾਫ਼ ਹੀ ਰਹਿੰਦੇ ਤੁਹਾਡੇ ਵਰਗੇ ਨੇ।
ਇਹਨੂੰ ਮੈਂ ਛੱਡਦਾ ਉੱਤੇ ਖੁੰਝੇ 'ਚ।
ਇਹ ਇੱਕ ਹੋਰ ਨਾ ਇਨਸਾਫੀ ਵੇਖ ਲਓ, ਮੈਂ ਥੱਲੇ ਵਾਲਾ ਬੈੱਡ ਵਿਛਾਇਆ ਚੰਗਾ, ਚਾਦਰ ਚੂਦਰ ਸਾਰਾ ਕੁਝ ਵਿਛਾਇਆ ਤੇ ਉਹਦੇ ਤੇ ਕਬਜ਼ਾ ਕਰ ਗਿਆ ਤੇ ਬਿਨਾਂ ਚਾਦਰ ਵਿਛੀ ਵਾਲਾ ਬੈੱਡ ਮੈਨੂੰ ਦੇ ਦਿੱਤਾ ਗਿਆ।
ਤੇ ਵਧੀਆ ਤੇ ਤੂੰ ਚਾਦਰ ਵਿਛਾ ਕੇ ਕੀ ਲੈਣਾ?
ਬਸ ਆ ਕੰਨਾਂ 'ਚ ਮਰਾ ਲਓ ਇਹਨਾਂ ਤੋਂ ਜਿੰਨੇ ਮਰਜ਼ੀ। ਹਾਏ ਓਏ ਰੱਬਾ, ਇਹ ਛੀ, ਹਟ ਗੰਦਾ, ਹਟ ਗੰਦਾ।
ਵੇਖ, ਭੋਰਾ ਵੀ ਲਿਬੜਿਆ ਕਿਸੇ ਪਾਸੋਂ, ਭੋਰਾ ਵੀ ਲਿਬੜਿਆ। ਤੁਹਾਡੇ ਕੰਨ ਚੋਂ ਘੁਮਾ ਕੇ ਕੱਢਤਾ ਨਾ, ਇਹਨੂੰ ਵਿਚਾਰ ਨੂੰ ਦੌਰਾ ਪੈ ਜਾਣਾ।
ਲੈ ਸਾਡੇ ਚ ਘੁਮਾ, ਅਸੀਂ ਲਿਆ ਘੁਮਾ ਕੇ ਕੱਢ ਦਿੰਦੇ।
ਹਾਂ ਹਾਂ, ਘੁਮਾ ਕੇ ਕੱਢ ਕੇ ਵੇਖ।
ਹੁਣ ਇਹਨੇ ਮਾਰਨਾ ਹੀ ਡਰਦੀ ਨੇ।
ਲੈ, ਕੁਛ ਨਹੀਂ ਨਿਕਲਿਆ ਸਾਡੇ।
ਹਾਂ, ਆ ਕੀ ਆ? ਆ ਕੀ ਆ? ਆ ਕੀ ਆ?
ਹਾਂ, ਕੁਛ ਨਹੀਂ ਨਿਕਲਿਆ ਸਾਡੇ ਵੀ ਨਹੀਂ ਹੈਗਾ ਕੁਛ।
ਆ ਕੀ ਆ? ਯੈਲੋ ਕਰਤਾ ਫੜ ਕੇ।
ਹਾਂ, ਕੁਛ ਯੈਲੋ ਨਹੀਂ ਕੀਤਾ, ਭਕਾਈ ਮਾਰਦਾ ਜਾਣ ਕੇ।
ਛੀ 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 ਰੇ ਨੋਨੀ ਛੀ।
ਜੀ, ਇਹ ਵੀ ਮੇਰੇ ਤੋਂ ਹੀ ਸਿੱਖਿਆ, ਛੀ ਛੀ ਨੋਨੀ।
ਓਹੋ ਓਫੋ।
ਚਪੇੜਾਂ ਪੈਣਗੀਆਂ ਰੁਪਿੰਦਰ।
ਤੇ ਸੱਜਣੋ, ਇਹ ਚ ਇਨਵਰਟਰ ਆ, ਟਰੱਕ ਚਲਾਉਣਾ ਸਟਾਰਟ ਨਹੀਂ ਕਰਨਾ ਪੈਂਦਾ। ਆਪਾਂ ਉਥੇ ਸੁੱਚ ਬੰਦ ਕਰਕੇ ਤੇ ਇੱਥੋਂ ਇਨਵਰਟਰ ਛੱਡ ਕੇ ਤੇ ਇਹਦੇ ਚ ਹੀਟ ਤੇ ਏਸੀ ਚੱਲ।
ਹੁਣ ਹੀਟ ਬਹੁਤ ਜ਼ਿਆਦਾ, ਪਲੀਜ਼ ਘੱਟ ਕਰ ਦੇ, ਗਰਮੀ ਆ ਰਹੀ ਹੈ।
ਨਹੀਂ, ਹਜੇ ਹੀਟ ਚੱਲ, ਹਜੇ ਆਹ ਗਰਮ ਹੋਣਾ, ਨਿੱਘਾ ਹੋਵੇ।
ਹਾਏ ਹਾਏ, ਇੰਨੀ ਗਰਮੀ ਕਰਨੀ ਆ। ਅਸੀਂ ਤੇ ਆਪਦੀ ਉਤਲੀ ਫਿਰ ਛੋਟੀ ਵਿੰਡੋ ਖੋਲ ਲੈਣੀ ਆ, ਨਹੀਂ ਤਾਂ
ਹਾਂ, ਉਧਰ ਵੀ ਲੱਗੀ, ਇੱਧਰ ਵੀ ਲੱਗੀ ਐ, ਐਵੇਂ ਵਿੰਡੋਆਂ ਦੋ ਥੱਲੇ ਵੀ ਲੱਗੀਆਂ।
ਥੱਲੇ ਵੀ ਹੈਗੀ। ਓਕੇ ਗਾਈਜ਼,
ਅੱਜ ਲਈ ਜਾਣਕਾਰੀ ਬਹੁਤ ਆ ਸੱਜਣੋ, ਹੋਰ ਕੁਝ ਦੇਖਣਾ ਹੋਇਆ, ਕੁਝ ਜਾਣਨਾ ਹੋਇਆ ਤੇ ਕਮੈਂਟ ਕਰਿਓ।
ਅੱਜ ਲਈ ਅਸੀਂ ਰਸਤੇ ਦਾ ਵਲੌਗ ਬਣਾਇਆ ਨਹੀਂ ਸੀ, ਅੱਜ ਸਾਡੀ ਸਿਰਫ ਪਕਾਈ ਸੀ ਆਹੀ ਵਾਲੀ। ਤੇ ਵੈਸੇ ਹੁਣ ਅਸੀਂ ਸੋਚਿਆ ਅਸੀਂ ਫਨੀ ਵਲੌਗ ਦੁਬਾਰਾ ਬਣਾਇਆ ਕਰਨੇ ਆ।
ਹਾਂ, ਕਿਉਂਕਿ ਅਸੀਂ ਸੀਰੀਅਸ ਬਣਾ ਕੇ ਅੱਕ ਗਏ ਆ।
ਅਸੀਂ ਸੀਰੀਅਸ ਵਲੌਗ।
ਅਸੀਂ ਸੀਰੀਅਸ ਬੰਦੇ ਨਹੀਂ ਹੈਗੇ, ਅਸੀਂ ਤਾਂ ਹਾਸੀਆਂ ਖੇਡੀਆਂ ਵਾਲੇ ਆ। ਉਹਨਾਂ ਲਿਆ, ਤੈਨੂੰ ਆ ਬੰਨ ਕੇ ਦਵਾਂ।
ਹੌਲੀ ਹੌਲੀ, ਬਦਤਮੀਜ਼ ਲੈ ਫੜੇ ਮੂੰਹ ਤੇਰੇ।
ਨਾ ਕੁਛ ਨਹੀਂ ਹਾਲ ਤੇਰਾ ਵੀ।
ਪੈਸੇ ਨਾ ਮੰਗ ਲਈ ਕਿਤੇ ਹੁਣ, ਲਾ ਲਾ ਇਹਨੂੰ, ਲਾਲਾ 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 ਪੈਸੇ।
ਦੇ ਦੇ ਦੇ, ਮੈਨੂੰ ਨਹੀਂ ਪਤਾ।
ਮੈਨੂੰ ਪਹਿਲਾਂ ਹੀ ਪਤਾ, ਮੈਂ ਪੈਸੇ ਨਾ ਮੰਗ ਲਈ ਰੱਖੜੀ ਬੰਨ ਕੇ।
$100, $100,
ਮੈਂ ਨਹੀਂ ਬਣਾਉਣੀ, ਮੈਂ ਬਣਾਉਣੀ ਨਹੀਂ, ਮੈਂ ਬਣਾਉਣੀ ਨਹੀਂ।
$100 ਦੇ, $100 ਦੇ, $100 ਦੇ।
ਰੁਪਿੰਦਰ, ਹਾਏ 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 ਹਾਏ, ਅਰਵਿੰਦਰ, ਅਰਵਿੰਦਰ, ਹਾਏ, ਦੰਦੇ ਆ, ਦੰਦੀ ਵੱਢੀ ਕੁੱਤੇ ਨੇ ਕੰਜਰਾ।
ਮੈਂ ਖਾਈ ਕਿੱਥੇ ਵੱਢੀ ਗਈ?
ਨਹੀਂ, ਆਈ ਨਹੀਂ ਦਿਖਾਉਂਦੇ ਹੁੰਦੇ। ਹਾਏ ਹਾਏ,
ਮੈਂ ਦੱਸੂ, ਮੈਂ ਆਕਰਮਣ ਕਰਦੀ ਏ
ਕਿਹੜਾ ਆਕਰਮਣ ਕਰਤਾ ਤੇਰੇ ਤੇ? ਹਾਏ ਨਹੀਂ, ਇੱਧਰ ਦੇਖੋ ਸਾਰਿਆਂ ਨੇ, ਸਾਰਿਆਂ ਨੇ ਦੇਖੋ, ਆ ਦੋ ਦੋ ਖਬੋਏ ਐ ਇੱਥੇ, ਦੋ ਨਿਸ਼ਾਨ ਬਣੇ, ਜਿਵੇਂ ਸੱਪ ਤੇ ਦੰਦੀ ਵੱਢੀ ਹੁੰਦੀ।
ਤੇਰੀ ਰੱਖ ਦੇ ਦੀ।
ਕਰਦਾ ਕੀ ਸਪੋਲੀਆ ਜਿਹਾ।
ਆ ਐਮਰਜੈਂਸੀ ਲਈ ਆਕਰਮਣ ਨਾ ਕਰ, ਤੈਨੂੰ ਦੱਸੀ ਜਾਂਦਾ ਵਾ।
ਨਿੱਕੇ ਹੁੰਦੇ ਮੈਂ ਹੀ ਕੱਟਦੀ ਹੁੰਦੀ ਸੀ ਨਾ ਇੱਥੇ, ਜੋ ਤਾਂ ਇੱਥੇ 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 ਇੱਥੇ। ਓਏ ਓਏ ਓਏ।
ਆਕਰਮਣ ਕਰਦੀ, ਆਕਰਮਣ ਕਰਦੀ, ਆਕਰਮਣ ਕਰਦੀ।
ਚਲੋ ਗਾਇਜ਼, ਅਸੀਂ ਕਰਦੇ ਹਾਂ ਲੜਾਈ ਕੰਟੀਨਿਊ। ਅੱਜ ਦੇ ਵਲੌਗ 'ਚ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।
ਜਿੰਨੇ ਸਬਸਕ੍ਰਾਈਬ ਨਾ ਕੀਤਾ,
ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੈਂ ਇਹਨੂੰ ਕੱਟ ਲਾਂ।
ਤੇਰੀ ਤੇਰੀ ਰੱਖ ਦੇ ਦੀ, ਤੇਰੀ ਰੱਖ ਦੇ ਦੀ।
ਬਾਏ।